ਕਿੰਨੀ ਸੋਹਣੀ ਗੱਡੀ ਖੜੀ ਹੈ, ਆਜੋ ਦੇਖੀਏ।
There's a muffler right there.
Oh, yeah. It's electric car.
Electric, maybe boat.
Yeah. Vintage look ਦੇ ਵਿੱਚ ਹੈ। ਤੁਹਾਨੂੰ ਗੱਡੀ ਦੇ ਰਿਮ ਦਿਖਾਉਂਦੇ ਆ, ਦੇਖੋ। ਆਹ ਗੱਡੀ ਤੁਸੀਂ ਰੈਂਟ ਤੇ ਲੈ ਸਕਦੇ ਹੋ। ਉਹ ਸਾਹਮਣੇ ਉਹ ਦੇਖੋ, ਸਲਿੱਪ ਲੱਗੀ ਹੋਈ ਹੈ ਗਲਾਸ ਦੇ ਉੱਤੇ, QR code ਲੱਗਿਆ, ਉੱਥੇ ਸਕੈਨ ਕਰਕੇ ਤੁਸੀਂ ਪੇ ਕਰ ਸਕਦੇ ਹੋ ਆਨਲਾਈਨ ਤੇ ਗੱਡੀ ਯੂਜ਼ ਕਰ ਸਕਦੇ ਹੋ। ਇਲੈਕਟ੍ਰਿਕ ਕਾਰ ਹੈ ਪ੍ਰੋਪਰ। ਆਹ ਦੇਖੋ, ਬੈਕ ਸਾਈਡ ਤੋਂ ਲੁੱਕ ਦੇਖੋ ਕਿੰਨਾ ਵਧੀਆ ਇਹਦਾ। ਤੁਸੀਂ ਆ ਦੇਖ ਸਕਦੇ ਹੋ ਨੰਬਰ ਪਲੇਟ, ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ। ਆ ਸਾਰੀਆਂ ਨੰਬਰ ਪਲੇਟਸ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਲਿਖਿਆ ਹੋਊਗਾ। ਆ ਪ੍ਰੋਪਰ ਦਿੱਤਾ ਹੋਇਆ ਕਿੰਨਾ ਰੈਂਟ ਹੈ ਇਹਦਾ ਗੱਡੀ ਦਾ, 1 ਆਵਰ ਲਈ, 2 ਆਵਰਸ ਲਈ, 3 ਆਵਰਸ।